ਵਾਲਾ ਜੀ।
ਜਿਹੜਾ ਇਲੈਕਸ਼ਨਾਂ ਤੋਂ ਪਹਿਲੋਂ ਝਗੜਾ ਹੈ, ਕੀ ਕਾਰਨ ਇਹਦਾ?
ਉਹਦਾ ਕਾਰਨ ਇਹੀ ਹੈ ਜੀ, ਪਿੰਡ ਦੇ ਵਿੱਚ ਸਾਡੇ ਸਰਪੰਚ ਸਾਹਿਬ ਨੇ, ਪ੍ਰੀਤਮ ਸਰਪੰਚ, ਉਹ ਮੇਰੇ ਕੋਲ ਆਏ ਆ ਤੇ ਮੈਨੂੰ ਕਹਿੰਦੇ ਵੀ ਇਲੈਕਸ਼ਨ ਦੇ ਵਿੱਚ ਇਸ ਵਾਰੀ ਨਾ ਮਦਦ ਕਰੋ।
ਅੱਛਾ ਜੀ।
ਤੇ ਮੈਂ ਕਿਹਾ ਜੀ ਆਪਾਂ ਮਦਦ ਕਰਨੀ ਹੈ ਕਿਸੇ ਪਾਰਟੀ ਦੇ, ਸਰਪੰਚ ਸਾਹਿਬ ਸਾਡੇ ਘਰ ਦੀਆਂ ਵੋਟਾਂ ਜਿੱਥੇ ਮਰਜ਼ੀ ਪਾਈਏ, ਇਹਦੇ ਵਿੱਚ ਮੈਂ ਸਰਪੰਚ ਸਾਹਿਬ ਤੁਹਾਡਾ ਕੋਈ ਨਹੀਂ ਹੈਗਾ, ਆਪਾਂ ਆਪਣੇ ਹਿਸਾਬ ਨਾਲ ਵੋਟਾਂ ਪਾਉਣੀਆਂ।
ਹੂੰ ਜੀ।
ਸਰਪੰਚ ਸਾਹਿਬ ਨੇ ਮੈਨੂੰ ਥੋੜ੍ਹਾ ਬਹੁਤਾ ਆਖਿਆ ਵਾ ਘੁੱਗ ਕੇ, ਮੈਂ ਸਰਪੰਚ ਦਾ ਸਤਿਕਾਰ ਕੀਤਾ, ਘਰ ਬਿਠਾ ਕੇ ਚਾਹ ਪਾਣੀ ਪਿਆ ਲਿਆ।
ਜੀ।
ਤੇ ਸਰਪੰਚ ਸਾਹਿਬ ਨੇ ਉਹ ਆਖਿਆ ਵੀ ਸਰਪੰਚ ਸਾਹਿਬ ਸਾਡੇ ਘਰ ਦੀਆਂ ਵੋਟਾਂ ਜਿੱਥੇ ਮਰਜ਼ੀ ਪਾਈਏ। ਤੇ ਸਰਪੰਚ ਸਾਹਿਬ ਨੇ ਇਸ ਚੀਜ਼ ਨੂੰ ਮਤਲਬ ਆਪਣੇ ਅੰਦਰ ਘੋਖ ਲਿਆ ਤੇ ਮੈਨੂੰ ਅੱਧਾ ਪੌਣਾ ਘੰਟਾ ਮੇਰੇ ਘਰ ਬੈਠਾ, ਚਾਹ ਪਾਣੀ ਮੈਂ ਪਿਆ, ਸਤਿਕਾਰ ਕੀਤਾ ਸਰਪੰਚ ਦਾ। ਤੇ ਮੁੜ ਕੇ ਸਰਪੰਚ ਨੇ ਉਨੀ ਦੇਰ ਤੱਕ ਆਪਣੇ ਦਿਮਾਗ ਦੇ ਅੰਦਰ ਜੋ ਵੀ ਪਲੈਨਿੰਗ ਸੀ ਆਪਣੇ ਭਤੀਜੇ ਨੂੰ ਨਾਲ ਲੈ ਕੇ ਤੇ ਮੈਂ ਆਪਣੀ ਡਿਊਟੀ ਨੂੰ ਰਵਾਨਾ ਹੋ ਗਿਆ। ਤੇ ਜੇ ਹੁਣ ਮੈਂ ਖੋਦੇ ਬਾਂਗਰ ਪਹੁੰਚਿਆ ਤੇ ਖੋਦੇ ਬਾਂਗਰ ਕੋਲ ਜਦੋਂ ਪਹੁੰਚਿਆ ਤਾਂ ਮੇਰੇ ਮਗਰ ਗੱਡੀ ਲਾਈ ਹੈ, ਇਹਦੇ ਵਿੱਚ ਦਲਬੀਰ ਸਿੰਘ, ਰਛਪਾਲ ਸਿੰਘ, ਹਰਦਿਆਲ ਸਿੰਘ, ਗੁਰਪ੍ਰੀਤ ਸਿੰਘ, ਖਜਾਨ ਸਿੰਘ, ਨਵਰਾਜ ਸਿੰਘ, ਇਹ ਸਾਰੇ ਉਸ ਗੱਡੀ ਦੇ ਵਿੱਚ ਮੌਜੂਦ ਸਨ। ਕੁਛ ਇਹਨਾਂ ਕੋਲ ਮਤਲਬ ਮੋਟਰਸਾਈਕਲਾਂ 'ਤੇ ਆਏ। ਫਿਰ ਇਹਨਾਂ ਗੱਡੀ 'ਚ ਉਤਰਦੇ ਸਾਰੇ ਮੇਰੇ 'ਤੇ ਵਾਰ ਕੀਤਾ, ਮੈਨੂੰ ਕੁੱਟਮਾਰ ਕੀਤੀ, ਜਿਹਦੇ ਕਾਰਨ ਮੈਨੂੰ ਇੰਨਾ ਕੁੱਟਮਾਰ ਕੀਤੀ ਕਿ ਮੇਰੇ ਹੱਥ ਉੱਤੇ ਸੱਟ ਲੱਗੀ ਹੈ ਜੀ।
ਅੱਛਾ।
ਮੇਰੇ ਹੱਥ ਨੂੰ ਫ੍ਰੈਕਚਰ ਕਰਤਾ। ਡਾਕਟਰ ਦੀ ਰਿਪੋਰਟਾਂ ਮੁਤਾਬਕ ਜੋ ਵੀ ਆਇਆ ਉਹ ਹਸਪੀਟਲ ਦੀਆਂ ਰਿਪੋਰਟਾਂ ਡਾਕਟਰ ਸਾਹਿਬ ਨੇ ਉੱਥੇ ਭੇਜੀਆਂ ਨੇ।
ਕਿੰਨੇ ਦਿਨ ਹਸਪੀਟਲ ਰਹੇ ਤੁਸੀਂ?
ਮੈਨੂੰ ਦਸ ਤੋਂ ਬਾਰਾਂ ਦਿਨ ਹਸਪੀਟਲ ਰਹਿਣਾ ਪਿਆ ਜੀ।
ਜਦੋਂ ਤੁਹਾਨੂੰ ਕੁੱਟ ਮਾਰ ਕੇ ਕਰਕੇ ਚਲੇ ਗਏ ਆ, ਤੁਹਾਨੂੰ ਦਾਖਲ ਕਿੰਨੇ ਕਰਾਇਆ?
ਦਾਖਲ ਮੈਨੂੰ ਕਰਾਇਆ ਅਮਨਦੀਪ ਸਿੰਘ ਨੇ, ਕਸ਼ਮੀਰ ਸਿੰਘ ਨੇ, ਮੇਰੇ ਤਾਇਆ ਜੀ ਨੇ ਆਪਣੇ ਸ਼ਿਵਦੇਵ ਸਿੰਘ ਅਤੇ ਇੱਕ ਮੁੰਡਾ ਚਰਨਜੀਤ ਸਿੰਘ, ਜਿਨ੍ਹਾਂ ਮੈਨੂੰ ਗੱਡੀ ਆਪਣੀ ਨਿੱਜੀ ਵਾਹਨ ਦੇ ਉੱਪਰ ਲੈ ਕੇ ਤੇ ਮੈਨੂੰ ਦਾਖਲ ਕਰਾਇਆ ਡੇਰਾ ਬਾਬਾ ਨਾਨਕ।
ਕਿੰਨੇ ਦਿਨ ਕਿੰਨੇ ਦਿਨ ਹਸਪੀਟਲ ਰਹੇ ਤੁਸੀਂ?
ਡੇਰਾ ਬਾਬਾ ਨਾਨਕ ਪਹਿਲਾਂ ਮੈਨੂੰ ਲੈ ਗਏ ਜੀ, ਫਿਰ ਮੇਰੀ ਬੇਹੋਸ਼ੀ ਹਾਲਤ ਦੇ ਕਾਰਨ ਮੈਨੂੰ ਡੇਰਾ ਬਾਬਾ ਨਾਨਕ ਹਸਪੀਟਲ ਵਾਲਿਆਂ ਨੇ ਗੁਰਦਾਸਪੁਰ ਰੈਫਰ ਕੀਤਾ।
ਅੱਛਾ। ਸਰਪੰਚ ਮੌਜੂਦ ਹੈਗਾ ਸੀ ਨਾਲ ਉਦੋਂ ਮੌਕੇ 'ਤੇ?
ਸਰਪੰਚ ਮੇਰੇ ਘਰ ਆਇਆ ਜੀ ਸਾਰੀ।
ਨਹੀਂ, ਜਿੱਦਣ ਝਗੜਾ ਹੋਇਆ ਉਦੋਂ ਸਰਪੰਚ ਵੀ ਮੌਜੂਦ ਸੀ ਨਾਲ?
ਸਰਪੰਚ ਝਗੜੇ ਦੇ ਵਿੱਚ ਨਹੀਂ ਆਇਆ ਜੀ, ਜਿਸ ਦਿਨ ਝਗੜਾ ਹੋਇਆ ਉਸ ਦਿਨ ਮੇਰੇ ਘਰ ਆਇਆ। ਸਾਰੀ ਸੋਚੀ ਸਮਝੀ ਸਾਜ਼ਿਸ਼ ਪ੍ਰੀਤਮ ਸਰਪੰਚ ਦੀ ਅਤੇ ਉਹਦੇ ਭਤੀਜੇ ਦਲਬੀਰ ਸਿੰਘ ਦੀ, ਜਿਨ੍ਹਾਂ ਮੈਨੂੰ ਇਹ।
ਦਲਬੀਰ ਸਿੰਘ ਉਹਦਾ ਭਤੀਜਾ ਉਧਰ ਮੌਕੇ 'ਤੇ ਹੈਗਾ ਸੀ?
ਬਿਲਕੁਲ ਜੀ, ਉਹੀ ਗੱਡੀ 'ਤੇ ਆਇਆ ਮੇਰੇ ਮਗਰ, ਨਾਲ ਉਹਦਾ ਭਰਾ ਗੁਰਦਿਆਲ ਸਿੰਘ, ਸਰਬਜੀਤ ਸਿੰਘ ਸ਼ੱਬਾ, ਗੁਰਪ੍ਰੀਤ ਸਿੰਘ, ਨਵਰਾਜ ਸਿੰਘ, ਖਜਾਨ ਸਿੰਘ, ਇਹ ਸਾਰੇ ਜਿੰਨੇ ਵੀ ਸੱਤ ਤੋਂ ਅੱਠ ਜਾਣੇ ਸੀਗੇ ਜਿਨ੍ਹਾਂ ਮੇਰੇ ਨਾਲ ਇਹ ਕੰਮ ਕੀਤਾ।
ਹੂੰ ਹੂੰ
ਅਤੇ ਗੁਰਪ੍ਰੀਤ ਸਿੰਘ ਨੇ ਮੇਰੇ ਕੰਨ ਪੱਟੀ ਕੋਲ ਪਿਸਟਲ ਰੱਖ ਕੇ ਮੈਨੂੰ ਧਮਕਾਇਆ ਵੀ ਵੀ ਤੂੰ ਸਾਡੇ ਸਰਪੰਚ ਦੇ ਕਹਿਣ 'ਤੇ ਵੋਟਾਂ ਨਹੀਂ ਪਾਉਂਦਾ ਅਤੇ ਤੂੰ ਸਾਡੀ ਗੱਲ ਨਹੀਂ ਮੰਨਦਾ, ਤੈਨੂੰ ਅਸੀਂ ਅੱਜ ਮਾਰ ਹੀ ਦੇਣਾ।
ਕਿੰਨੇ ਪਿਸਟਲ ਰੱਖਿਆ?
ਗੁਰਪ੍ਰੀਤ ਸਿੰਘ ਨੇ।
ਚੋਣ ਜਾਬਤੇ 'ਚ ਉਹਨਾਂ ਨੇ ਅਸਲਾ ਜਮ੍ਹਾਂ ਨਹੀਂ ਕਰਾਇਆ?
ਇਹ ਨਹੀਂ ਮੈਨੂੰ ਪਤਾ ਜੀ। ਦੇਖੋ ਹੁਣ ਇਹ ਤੇ ਹੁਣ ਪੁਲਿਸ ਕਾਰਵਾਈ ਕਰੇ, ਪੁਲਿਸ ਦੇਖੇ ਤੇ ਜਾਂ ਉਹ ਬੰਦੇ ਦਾ ਵੇਖੋ ਵੀ ਕਾਰੋਬਾਰ ਕੀ ਹੈ ਜਿਹੜਾ ਉਹਦੇ ਕੋਲ ਪਿਸਟਲ ਹੈ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ, ਮੈਂ ਤਿੰਨਾਂ ਬੱਚਿਆਂ ਦਾ ਬਾਪ ਹਾਂ ਜੀ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਨਾਲ ਹੋਇਆ ਧੱਕਾ, ਮੈਨੂੰ ਕੁੱਟ-ਕੁੱਟ ਕੇ ਇਹਨਾਂ ਛੱਲੀਆਂ ਵਾਂਗੂ ਸੁੱਟਿਆ ਜੀ। ਤੇ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਵਾਸਤੇ ਅੰਮ੍ਰਿਤਸਰ ਆਪਣੀ ਡੇਲੀ ਡਿਊਟੀ ਕਰਦਾ ਹਾਂ। ਉਸ ਦਿਨ ਤੋਂ ਮੈਂ ਘਰ ਬੈਠਾ ਹੋਇਆ, ਨਾ ਮੈਂ ਹੁਣ ਆਪਣੇ ਕੰਮ ਤੇ ਜਾਣ ਜੋਗਾ ਤੇ ਨਾ ਉਹ ਕੰਮ ਕਰਨ ਜੋਗਾ ਹੈਗਾ ਜੀ। ਮੇਰੇ ਹੱਥ ਵੀ ਮਤਲਬ ਇਹਨਾਂ ਤੋ ਤੋੜਿਆ ਮੇਰਾ ਹੱਥ ਇਹਨਾਂ। ਤੇ ਮੈਂ ਇੱਕ ਗਰੀਬ ਪਰਿਵਾਰ ਕਪਤੇ ਨਾਲ ਮਤਲਬ ਰੱਖਦਾ ਸੰਬੰਧ, ਤੇ ਇਹਨਾਂ ਮੇਰੀ ਜਾਤੀ ਸੂਚਕ ਸ਼ਬਦ ਵੀ ਬੋਲੇ ਆ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਮੈਨੂੰ ਉਹ ਸ਼ਬਦ ਬੋਲੇ ਜਿਹੜੇ ਮੈਂ ਤੁਹਾਡੇ ਸਾਹਮਣੇ ਕੈਮਰੇ 'ਚ ਬਿਆਨ ਨਹੀਂ ਕਰ ਸਕਦਾ, ਵੀ ਜਿਹੜੇ ਇਹਨਾਂ ਮੇਰੇ ਖਿਲਾਫ ਮੇਰੇ ਮੇਰੇ ਲਈ ਮਤਲਬ ਜਿਹੜੀ ਜਾਤੀ ਖਿਲਾਫ ਇਹਨਾਂ ਮੇਰੇ ਸ਼ਬਦ ਬੋਲੇ ਆ।
ਕੋਈ ਪੁਲਿਸ ਕੰਪਲੇਂਟ?
ਪੁਲਿਸ ਕੰਪਲੇਨ ਕੀਤੀ ਹੋਈ ਹੈ ਜੀ, ਫਤਿਹਗੜ੍ਹ ਚੂੜੀਆਂ ਥਾਣਾ ਲੱਗਦਾ ਸੀ ਜਿਸ ਜਗ੍ਹਾ 'ਤੇ ਸਾਡਾ ਝਗੜਾ ਹੋਇਆ, ਉਹਨਾਂ ਅਜੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ।
ਹੂੰ।
ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਵਿੱਚ ਨਾਮ ਦਰਜ ਹੋ ਗਏ ਨੇ, ਤੇਈ ਚੌਵੀ ਦਾ ਪਰਚਾ ਦਰਜ ਹੋਇਆ, ਸਾਡੀ ਰਿਪੋਰਟ ਵੀ ਪਹੁੰਚ ਗਈ ਹੈ। ਅਜੇ ਤੱਕ ਪੁਲਿਸ ਨੇ ਜੋ ਵੀ ਕਾਰਵਾਈ ਬਣਦੀ ਹੈ ਉਹ ਹਲੇ ਨਹੀਂ ਕੀਤੀ ਜੀ।
ਹੁਣ ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਸਖਤ ਤੋਂ ਸਖਤ ਕਾਨੂੰਨੀ ਵਾ- ਕਾਰਵਾਈ ਕੀਤੀ ਜਾਵੇ ਤੇ ਇਹਨਾਂ ਪਿੰਡ ਵਿੱਚ ਗੁੰਡਾਗਰਦੀ ਫੈਲਾਈ ਹੋਈ ਹੈ ਸਰਪੰਚ ਨੇ ਤੇ ਇਹਦੇ ਭਤੀਜੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਹੋਰ ਵੀ ਕਿਸੇ ਭੈਣ ਭਰਾ ਨੂੰ ਜਾਂ ਆਉਣ ਵਾਲੇ ਕਿਸੇ ਵੀਰ ਭਰਾ ਨੂੰ ਐਦਾਂ ਕੁੱਟਮਾਰ ਕਰਕੇ ਉਹਦੇ ਨਾਲ ਦੁਰਵਿਵਹਾਰ ਨਾ ਕਰਨ। ਮੈਨੂੰ ਵੀ ਸਜ਼ਾ ਜਿਹੜੀ ਉਹਨਾਂ ਦਿੱਤੀ ਆ, ਮੈਨੂੰ ਜਿਹੜਾ ਕੁੱਟਮਾਰ ਕੀਤੀ ਇਹਨਾਂ, ਉਹ ਜਿਹੜੀ ਸਜ਼ਾ ਇਹਨਾਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਮੇਰਾ ਨਾਂ ਸੁਖਦੀਪ ਕੌਰ ਹੈ, ਪਿੰਡ ਰਾਜੇਕੇ ਦੇ ਰਹਿਣ ਵਾਲੇ।
ਕਿੱਥੋਂ ਦੇ ਰਹਿਣ ਵਾਲੇ ਜੋ? ਕਿਹੜੇ ਝਗੜਾ ਹੋਇਆ, ਉਹਦਾ ਕੀ ਕਾਰਨ ਆ?
ਦਾ ਕਾਰਨ ਆ ਕਿ ਅ, ਸਰਪੰਚ ਆਇਆ ਸੀ ਘਰੇ ਵੋਟਾਂ ਮੰਗਣ ਤੇ ਮੇਰੇ ਘਰ ਵਾਲੇ ਨੇ ਮਨਾ ਕਰਤਾ ਵਾ।
ਹੂੰ।
ਆਪਾਂ ਮਾਨ ਸਤਿਕਾਰ ਕੀਤਾ ਇਹਦਾ, ਚਾਹ ਪਾਣੀ ਪਿਆਇਆ, ਸਾਰਾ ਕੁਝ ਕੀਤਾ ਤੇ ਫਿਰ ਉਹਨਾਂ ਨੇ ਮਨਾ ਕਰ ਦਿੱਤਾ ਵਾ ਇਲੈਕਸ਼ਨਾਂ ਵੱਲੋਂ ਕਿ ਸਾਡੀਆਂ ਵੋਟਾਂ ਵਾ, ਸਾਡੇ ਪਰਿਵਾਰ ਦੀਆਂ, ਆਪਾਂ ਜਿੱਥੇ ਮਰਜ਼ੀ ਪਾਈਏ। ਉਹ ਕਹਿੰਦਾ ਕਿ ਵੋਟਾਂ ਸਾਨੂੰ ਪਾਓ ਤੇ ਇਹਨਾਂ ਸਾਫ਼ ਇਨਕਾਰ ਕਰਤਾ। ਉਹਨੇ ਅੱਗੇ ਬੰਦੇ ਇਕੱਠੇ ਕਰਤੇ ਆ ਤੇ ਮੁੜ ਕੇ ਇਹਨਾਂ ਦੇ ਇਹ ਰੋਜ਼ ਰੋਜ਼ ਦੇ ਰੋਜ਼ ਜਾਂਦੇ ਨੇ ਡਿਊਟੀ ਆਪਣੀ ਤੇ ਅੰਮ੍ਰਿਤਸਰ।
ਹੂੰ। ਕਿਹੜੀ ਜਗ੍ਹਾ?
ਅੰਮ੍ਰਿਤਸਰ ਜਾਂਦੇ ਨੇ।
ਅੱਛਾ ਜੀ।
ਹਾਂਜੀ, ਤੇ ਇਹ ਅਜੇ ਘਰੋਂ ਨਿਕਲੇ ਆ ਤੇ ਉਹਨਾਂ ਨੇ ਬੰਦੇ ਪਹਿਲਾਂ ਅੱਗੇ ਖੜੇ ਕੀਤੇ ਸੀ ਤੇ ਮੁੜ ਕੇ ਇਹਨਾਂ ਤੇ ਹਮਲਾ ਕਰਾਤਾ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਆਪਾਂ
ਤੁਸੀਂ ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਇਹਨਾਂ ਤੇ ਬਣਦੀ ਅ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਏ।
ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਜਿਹੜਾ ਇਲੈਕਸ਼ਨਾਂ ਤੋਂ ਪਹਿਲਾਂ ਝਗੜਾ ਹੋਇਆ, ਉਹਦਾ ਕੀ ਕਾਰਨ ਹੈ?
ਦੇਖੋ ਜੀ, ਮੈਂ ਅ, ਪਿੰਡ ਦਾ ਸਰਪੰਚ ਹਾਂ। ਕੋਈ ਮੇਰੇ ਖਿਆਲ ਤਿੰਨ ਚਾਰ ਵਾਰੀ ਤੋਂ ਮੈਂ ਪਿੰਡ ਦਾ ਸਰਪੰਚ ਬਣਿਆ, ਇੱਕ ਦੋ ਵਾਰੀ ਤੇ ਸਹਿਮਤੀ ਦੇ ਨਾਲ ਵੀ ਬਣਿਆ ਸਾਰੇ ਪਿੰਡ ਦੇ।
ਜੀ।
ਬਾਕੀ ਜਿਹੜੀ ਝਗੜੇ ਦੀ ਗੱਲ ਹੈ ਜੀ, ਮੇਰੇ ਵਾਸਤੇ ਤੇ ਸਾਰਾ ਪਿੰਡ ਜਿਹੜਾ ਕਿ ਬਰਾਬਰ ਆ। ਮੇਰੇ ਵਾਸਤੇ ਮੈਂ ਤਾਂ ਆਪਣੇ ਪਿੰਡ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਸਮਝਦਾ ਹਾਂ।
ਜੀ।
ਹਾਂ, ਉਸ ਦਿਨ ਸੋਲਾਂ ਤਰੀਕ ਨੂੰ ਕੀ ਕਿ ਮੈਂ ਡੋਰ ਟੂ ਡੋਰ ਜਿਹੜਾ ਸੀਗਾ ਗਿਆ ਸੀਗਾ। ਮੈਂ ਇਹ ਜਿਹੜਾ ਹੈਗਾ ਜੋ ਗੁਰਜਿੰਦਰ ਸਿੰਘ, ਇਹ ਪਹਿਲਾਂ ਵੀ ਮੇਰੇ ਨਾਲ ਹੀ ਹੁੰਦਾ ਸੀਗਾ ਜੀ।
ਜੀ।
ਅਸੀਂ ਬੜੇ ਪਿਆਰ ਦੇ ਨਾਲ ਰਹਿੰਦੇ ਸੀਗੇ। ਮੈਂ ਇਹਦੇ ਘਰ ਜ਼ਰੂਰ ਗਿਆ ਆ। ਮੈਂ ਇਹਨੂੰ ਕਿਹਾ ਸੀਗਾ ਕਿ ਚੱਲ ਆਪਾਂ ਇਕੱਠੇ ਹੋ ਕੇ ਚੱਲੀਏ। ਇਹ ਮੰਨ ਗਿਆ ਸੀ ਕਿ ਚਲੋ ਕੋਈ ਗੱਲ ਨਹੀਂ, ਆਪਾਂ ਜਿੱਦਾਂ ਤੁਸੀਂ ਕਹੋਗੇ ਆਪਾਂ ਕਰਾਂਗੇ। ਉਸ ਤੋਂ ਬਾਅਦ ਮੈਂ ਘਰ ਆ ਗਿਆ ਜੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਕੀ ਹੋਇਆ।
ਪੰਚ ਸਾਹਿਬ, ਤੁਹਾਡੇ ਭਤੀਜੇ ਦਾ ਨਾਂ ਰਿਹਾ ਨਾਲ ਆ ਰਿਹਾ ਏ।
ਦੇਖੋ ਜੀ, ਇਹ ਮੇਰਾ ਭਤੀਜਾ ਜਿਹੜਾ ਦਲਬੀਰ ਸਿੰਘ ਆ, ਉਹ ਆਮ ਪਾਰਟੀ 'ਚ ਆ।
ਜੀ।
ਇਹ ਗੁਰਜਿੰਦਰ ਸਿੰਘ ਜਿਹੜਾ ਕਿ ਇਹ ਵੀ ਆਮ ਪਾਰਟੀ 'ਚ ਆ।
ਜੀ।
ਮੇਰਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ। ਇਹਨਾਂ ਦੀ ਕੋਈ ਮੈਨੂੰ ਪਤਾ ਲੱਗਾ ਸੀਗਾ ਕਿ ਪਹਿਲੋਂ ਮੋਬਾਈਲ 'ਤੇ ਕੋਈ ਇੱਕ ਦੂਜੇ ਨੂੰ ਗਾਲ ਮੰਦਾ ਇਹਨਾਂ ਨੇ ਕੀਤਾ ਸੀਗਾ, ਅਤੇ ਇਹ ਮੈਂ ਉਦੋਂ ਘਰ ਸੀਗਾ ਜਦੋਂ ਮੈਨੂੰ ਪਤਾ ਲੱਗਾ ਕੋਈ ਕਿ ਇਹਨਾਂ ਦੀ ਲ- ਝਗੜਾ ਜਿਹੜਾ ਇਹ ਪੌਣੇ ਇੱਕ ਨੌ ਨੌ ਵਜੇ ਦੇ ਵਿੱਚ ਹੋਇਆ।
ਜੀ।
ਮੈਨੂੰ ਇਹ ਪਤਾ ਲੱਗਾ ਕਿ ਇਹ ਦਲਬੀਰ ਸਿੰਘ ਅਤੇ ਇਹਦਾ ਬ੍ਰਦਰ ਜਿਹੜਾ ਸੀਗਾ ਹਰਦਿਆਲ ਸਿੰਘ, ਇੱਕ ਮੇਰੇ ਪਿੰਡ ਦਾ ਮੁੰਡਾ ਸੀਗਾ ਗੁਰਪ੍ਰੀਤ, ਇਹ ਕਿਤੇ ਆਪਣੀ ਗੱਡੀ 'ਤੇ ਬਹਿ ਕੇ ਕੋਈ ਨਿੱਜੀ ਕੰਮ ਵਾਸਤੇ ਫਤਿਹਗੜ੍ਹ ਚੂੜੀਆਂ ਨੂੰ ਜਾ ਰਹੇ ਸੀਗੇ ਜੀ।
ਜੀ।
ਉਹਦੇ ਵਿੱਚ ਕੀ ਹੈ ਕਿ ਜਿਹੜਾ ਦੱਸਣ ਦੇ ਮੁਤਾਬਕ ਮੈਨੂੰ ਜਿਹੜੇ ਮੇਰੇ ਭਤੀਜੇ ਨੇ ਦੱਸਿਆ ਸੀਗਾ ਹਰਦਿਆਲ ਸਿੰਘ ਨੇ, ਕਿਉਂਕਿ ਉਸ ਟਾਈਮ ਜਿਹੜਾ ਜਦੋਂ ਮੈਂ ਹੀ ਉਹਨੂੰ ਦਲਬੀਰ ਸਿੰਘ ਨੂੰ ਜਿਹੜਾ ਕਿ ਹਸਪਤਾਲ 'ਚ ਦਾਖਲ ਕਰਵਾਇਆ ਸੀਗਾ, ਬਲੀਡਿੰਗ ਬਹੁਤ ਜ਼ਿਆਦਾ ਸੀ, ਉਹਦੇ ਕਿਰਚ ਜਿਹੜੀ ਸੀਗੀ।
ਦਲਬੀਰ ਸਿੰਘ ਕੌਣ ਹੈ ਜੀ?
ਦਲਬੀਰ ਸਿੰਘ ਮੇਰਾ ਭਤੀਜਾ ਹੈ।
ਉਹਦੇ ਕਿੱਥੇ ਸੱਟ ਲੱਗੀ ਹੈ?
ਉਹਦੇ ਉਹਦੇ ਆਹ ਲੱਗੀ ਆ ਜੀ ਕਿਰਚ, ਉਹ ਤੇ ਵਾਹਿਗੁਰੂ ਦੀ ਕਿਰਪਾ ਸੀ ਕਿ ਜੇ ਇੱਥੇ ਲੱਗ ਗਈ, ਜੇ ਕਿਤੇ ਥੋੜ੍ਹੀ ਜਿਹੀ ਥੱਲੇ ਲੱਗ ਜਾਂਦੀ ਤਾਂ ਉਹਦੀ ਡੈਥ ਵੀ ਹੋ ਸਕਦੀ ਸੀ ਜੀ।
ਕਿਰਚ ਕਿੰਨੇ ਮਾਰੀ?
ਕਿਰਚ ਗੁਰਜਿੰਦਰ ਸਿੰਘ ਨੇ ਕਹਿੰਦੇ ਮਾਰੀ ਆ ਜੀ।
ਜੀ।
ਇਹ ਜੀ ਜਦੋਂ ਖੋਦੇ ਬਾਂਗਰ ਦੇ ਲਾਗੇ ਗਏ ਨੇ ਤਾਂ ਦੱਸਦੇ ਪਏ ਨੇ ਕਿ ਇੱਕ ਮੋਟਰਸਾਈਕਲ 'ਤੇ ਮੂੰਹ ਬੱਧਾ ਹੋਇਆ ਸੀ ਕਿਸੇ ਲੜਕੇ ਨੇ, ਉਹ ਜਾਂਦਾ ਪਿਆ ਸੀ, ਜਦੋਂ ਇਹਨਾਂ ਨੇ ਹਾਰਨ ਮਾਰਿਆ ਤੇ ਉਹਨੇ ਰਸਤਾ ਨਹੀਂ ਦਿੱਤਾ। ਅੱਗੇ ਜਾ ਕੇ ਜਦੋਂ ਅਵਤਾਰ ਸਿੰਘ ਦਾ ਡੇਰਾ ਜੀ, ਸੂਬੇਦਾਰ ਅਵਤਾਰ ਸਿੰਘ ਆ, ਉਹਦੇ ਘਰ ਦੇ ਲਾਗੇ ਗਏ ਨੇ, ਉੱਥੇ ਜਾ ਕੇ ਇਹਨੇ ਮੋਟਰਸਾਈਕਲ ਦੱਸਦੇ ਕਿ ਅੱਗੇ ਲਾਇਆ, ਤੇ ਉਸ ਤੋਂ ਬਾਅਦ ਹੀ ਚਾਰ ਪੰਜ ਬੰਦੇ ਜਿਹੜੇ ਨੇ ਦੋ ਤਿੰਨ ਮੋਟਰਸਾਈਕਲਾਂ 'ਤੇ ਆਏ ਤੇ ਇਹਨਾਂ ਦੇ ਨਾਲ ਝਗੜਾ ਕੀਤਾ। ਮੇਰੇ ਭਤੀਜੇ ਦੇ ਜਿਹੜੀਆਂ ਸੀ ਉਹ ਉਹ ਕਿਰਚ ਵੱਜੀ ਆ, ਇੱਕ ਗੁਰਪ੍ਰੀਤ ਆ ਉਹਦੇ ਦਾਤਰ ਵੱਜਾ ਆ। ਇਹ ਛੇ ਸੱਤ ਬੰਦੇ ਸੀ। ਇਹਨਾਂ ਨੇ ਕੀ ਆ ਜੀ ਪਲੈਨਿੰਗ ਦੇ ਨਾਲ ਹੀ ਜਿਹੜਾ ਸਾਰਾ ਕੰਮ ਕੀਤਾ ਆ। ਮੰਨ ਲਿਓ ਕਿ ਜੇ ਜਿਹੜਾ ਬੰਦਾ ਇਹ ਕਹਿੰਦੇ ਨੇ ਕਿ ਗੁਰਜਿੰਦਰ ਸਿੰਘ ਕਹਿੰਦਾ ਕਿ ਮੈਂ ਡਿਊਟੀ 'ਤੇ ਜਾ ਰਿਹਾ ਸੀ, ਬੜੀ ਸੋਚਣ ਵਾਲੀ ਗੱਲ ਆ ਜੀ, ਜਿਹੜਾ ਬੰਦਾ ਡਿਊਟੀ 'ਤੇ ਜਾਂਦਾ ਉਹ ਕਿਰਚਾਂ ਲੈ ਕੇ ਥੋੜ੍ਹਾ ਜਾਊਗਾ, ਉਹ ਆਪਣੇ ਕਿਰਚ ਥੋੜ੍ਹਾ ਰੱਖੂਗਾ ਮੋਟਰਸਾਈਕਲ ਦੇ ਨਾਲ ਟੰਗ ਕੇ। ਜਾਂ ਜੇ ਮੰਨ ਲਓ ਕਿ ਇਹ ਕਹਿੰਦੇ ਨੇ ਕਿ ਮੈਨੂੰ ਰੋਕਿਆ, ਜੇ ਰੋਕਿਆ ਹੁੰਦਾ ਤਾਂ ਜਿਹੜੇ ਇਹਦੇ ਬੰਦੇ ਆਏ ਜਿਨ੍ਹਾਂ ਨੇ ਸੱਟਾਂ ਲਾਈਆਂ, ਉਹ ਬੰਦੇ ਉਹ ਉਸੇ ਟਾਈਮ ਹੀ ਗੱਡੀ ਰੁਕਦੇ ਹੀ ਮਗਰ ਕਿਵੇਂ ਆ ਗਏ? ਇਹਦਾ ਕੀ ਪਲੈਨਿੰਗ ਦੇ ਨਾਲ ਹੀ ਸਾਰਾ ਕੰਮ ਹੋਇਆ, ਪਲੈਨਿੰਗ ਦੇ ਨਾਲ ਹੀ ਇਹਨਾਂ ਨੇ ਸੱਟਾਂ ਲਾਈਆਂ ਜੀ।
ਸਰਪੰਚ ਸਾਹਿਬ, ਜਿਹੜੇ ਬੰਦੇ ਦੇ ਸੱਟ ਲੱਗੀ ਉਹ ਕਿੱਥੇ ਆ ਇਸ ਟਾਈਮ ਤੇ?
ਇਹ ਕਿਹੜਾ ਬੰਦਾ ਜੀ?
ਜਿਹਦੇ ਤੁਹਾਡੇ ਭਤੀਜੇ ਦੇ ਕਹਿਣ ਸੱਟ ਲੱਗੀ ਹੈ ਜੀ।
ਉਹ ਉਹ ਹਸਪੀਟਲ ਨਿਊ ਲਾਈਫ ਹਸਪੀਟਲ ਆ ਜੋ ਮੈਂ ਹੀ ਉਹਨੂੰ ਲੈ ਕੇ ਗਿਆ ਸੀਗਾ। ਉਹਦੀ ਹਾਲਤ ਜਿਹੜੀ ਬੜੀ ਨਾਜ਼ੁਕ ਸੀਗੀ, ਬਹੁਤ ਜ਼ਿਆਦਾ, ਨਾ ਤਾਂ ਉਹਦੇ ਕੋਲ ਬੋਲਿਆ ਜਾਂਦਾ ਸੀ, ਬਲੀਡਿੰਗ ਇੰਨੀ ਸੀਗੀ, ਸਾਰੀ ਗੱਡੀ ਜਿਹੜੀ ਸੀ ਕਿ ਲਹੂ ਦੇ ਨਾਲ ਭਿੱਜ ਗਈ ਪੂਰੀ।
ਤੁਹਾਡੇ ਹੋਰ ਕਿ ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਜੀ?
ਇੱਕ ਹੋਰ ਗੁਰਪ੍ਰੀਤ ਹੈ ਜੀ, ਉਹਦੇ ਦਾਤਰ ਵੱਜਾ ਆ ਜੀ। ਤੇ ਹਾਂਜੀ, ਨਹੀਂ, ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਹਾਂ ਕਿ ਜਿਹੜਾ ਮੇਰੇ ਭਤੀਜਿਆਂ 'ਤੇ ਜਿਹੜਾ ਇਹਨਾਂ ਨੇ ਕਾਤਲਾਨਾ ਹਮਲਾ ਕੀਤਾ ਆ ਗੱਡੀ ਰੋਕ ਕੇ, ਉਹ ਇਹ ਇਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਬਣਦੀ ਆ ਜੀ ਉਹ ਹੋਣੀ ਚਾਹੀਦੀ ਹੈ, ਜ਼ਰੂਰੀ ਹੈ ਜੀ।
ਤੁਸੀਂ ਹੁਣ ਤੁਸੀਂ ਹੁਣ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਹੋ? ਠੀਕ ਹੈ।